ਦੋਸਤੋ, Sai Surinder Shah ਬਾਕਰਪੁਰ ਵਾਲਿਆਂ ਦੇ ਡੇਰੇ ਦੇ ਵਿੱਚ ਕੁਝ ਲੋਕ ਤਾਂ ਇਸ ਤਰ੍ਹਾਂ ਜਾ ਕੇ ਸਜਦਾ ਕਰਦੇ ਨੇ ਜਿਸ ਤਰ੍ਹਾਂ ਕਿ ਮੱਕੇ ਦੇ ਵਿੱਚ ਜਾ ਕੇ ਲੋਕ ਸਜਦਾ ਕਰਦੇ ਨੇ, ਤੇ ਕੁਝ ਲੋਕ Sai Surinder Shah ਨੂੰ ਕਿ ਢੋਂਗੀ ਸਾਧ ਦੱਸ ਰਹੇ ਨੇ। ਤੇ ਜਿਵੇਂ ਕਿ ਸੋਸ਼ਲ ਮੀਡੀਆ ਦੇ ਉੱਪਰ ਪਿਛਲੇ ਥੋੜੇ ਦਿਨਾਂ ਤੋਂ ਅਮਰਧਾਵ ਕੁੜੀ ਦੀ ਇੱਕ ਸੋਸ਼ਲ ਮੀਡੀਆ ਉੱਪਰ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ, ਤੇ ਜਿਸ ਵਿੱਚ ਉਹਨਾਂ ਦੱਸਿਆ ਸੀ ਕਿ ਉਹ ਸਾਈਂ ਬਾਕਰਪੁਰ ਵਾਲਿਆਂ ਕੋਲੇ ਆਪਣੇ ਵੀਜ਼ੇ ਨੂੰ ਲੈ ਕੇ ਗਏ ਸਨ ਤੇ ਉਹਨਾਂ ਦਾ ਵੀਜ਼ਾ ਨਹੀਂ ਲੱਗਿਆ, ਤੇ ਵੀਜ਼ਾ ਲੱਗਣ ਤੋਂ ਬਾਅਦ ਜਦੋਂ ਸਾਈਂ ਜੀ ਨੂੰ ਉਹਨਾਂ ਨੇ ਦੱਸਿਆ ਤਾਂ ਸਾਈਂ ਜੀ ਕਹਿੰਦੇ ਤੁਹਾਡਾ ਵੀਜ਼ਾ ਲੱਗ ਚੁੱਕਿਆ, ਤੇ ਉਹਨਾਂ ਦਾ ਵੀਜ਼ਾ ਨਹੀਂ ਸੀ ਲੱਗਿਆ। ਤੇ ਉਸ ਤੋਂ ਬਾਅਦ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਾਫੀ ਇਹ ਵੀਡੀਓ ਚਰਚਾ ਦੇ ਵਿੱਚ ਰਹੀ ਸੀ। ਤੇ ਇਸ ਤੋਂ ਬਾਅਦ ਦੇ ਵਿੱਚ ਸਾਈਂ ਬਾਕਰਪੁਰ ਵਾਲਿਆਂ ਦੀ ਇੱਕ ਸੋਸ਼ਲ ਮੀਡੀਆ ਉੱਪਰ ਹੋਰ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਤੇ ਜਿਸ ਦੇ ਵਿੱਚ ਕਿ ਸਾਈਂ ਬਾਕਰਪੁਰ ਵਾਲੇ ਕੁਝ ਔਰਤਾਂ ਦੇ ਨਾਲ ਝਗੜਾ ਕਰਦੇ ਹੋਏ ਨਜ਼ਰ ਆਉਂਦੇ ਨੇ। ਇਸ ਝਗੜੇ ਤੋਂ ਪਹਿਲਾਂ ਜਿਹੜੀ ਕਿ ਅਮਰਧਾਵ ਕੁੜੀ ਦੀ ਸਾਈਂ ਦੇ ਖਿਲਾਫ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ, ਤੇ ਉਹ ਅਮਰਧਾਵ ਕੁੜੀ ਦਾ ਦੁਬਾਰਾ ਫਿਰ ਤੋਂ ਬਿਆਨ ਆਇਆ ਤੇ ਉਹ ਸੋਸ਼ਲ ਮੀਡੀਆ ਦੇ ਸਾਹਮਣੇ ਖੁੱਲ੍ਹ ਕੇ ਆਏ ਨੇ ਤੇ ਉਹਨਾਂ ਨੇ ਲਾਈਵ ਆ ਕੇ ਇਹ ਕਿਹਾ, Sai Surinder Shah ਦੇ ਚੇਲਿਆਂ ਦੇ ਵੱਲੋਂ ਮੇਰੇ ਲਈ ਗਸਤੀ ਸ਼ਬਦ ਵੀ ਵਰਤਿਆ ਗਿਆ ਤੇ ਉਹਨਾਂ ਵੱਲੋਂ ਮੇਰਾ ਨੰਬਰ ਹੋਰਾਂ ਲੋਕਾਂ ਦੇ ਨਾਲ ਵੀ ਸ਼ੇਅਰ ਕੀਤਾ ਗਿਆ, ਜਿਸ ਤੋਂ ਕਿ ਮੈਨੂੰ ਭੱਦੇ ਕਮੈਂਟ ਆ ਰਹੇ ਨੇ। ਤੇ ਜ- ਉਸ ਤੋਂ ਬਾਅਦ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਉਹਨਾਂ ਨੇ ਕੋਈ ਵੀ ਪਾਸਪੋਰਟ ਨਹੀਂ ਸੀ ਅਪਲਾਈ ਕੀਤਾ, ਤੇ ਜਿਸ ਤੋਂ ਬਾਅਦ ਕਿ ਉਹ ਮੰਦਰ ਦੇ ਵਿੱਚ ਪੁੱਤਰ ਦੀ ਮਿੱਠੀ ਮੁਰਾਦ ਦੇ ਲੈਣ ਦੇ ਲਈ ਦਰਗਾਹ ਦੇ ਅੰਦਰ ਜਾਂਦੇ ਸਨ। ਤੇ ਉਹਨਾਂ ਕਿਹਾ ਕਿ ਕੋਈ ਐਸਾ ਕਿਹੜਾ ਰੱਬ ਹੈ ਜਿਹੜਾ ਕਿ ਇੱਕ ਔਰਤ ਦੇ ਲਈ ਕੋਈ ਗੁਰੂ ਵੀ ਭੱਦੀ ਸ਼ਬਦਾਵਲੀ ਬੋਲੇ ਤੇ ਉਹਨਾਂ ਦੇ ਚੇਲੇ ਚਪਟਿਆਂ ਵੱਲੋਂ ਇਹ ਸ਼ਬਦ ਵਰਤੇ ਜਾਣ। ਤੇ ਉਹਨਾਂ ਦੇ ਚੇਲਿਆਂ ਦੇ ਵੱਲੋਂ ਮੇਰੇ ਉੱਪਰ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮੈਂ ਸ਼ਰਾਬ ਪੀਂਦੀ ਹਾਂ ਤੇ ਸ਼ਰਾਬ ਸਿਗਰਟ ਆਦਿ ਦਾ ਸੇਵਨ ਵੀ ਕਰਦੀ ਹਾਂ, ਤੇ ਇਸ ਵਿੱਚ ਪੂਰਾ ਸੱਚ ਕੀ ਹੈ ਇਹ ਤਾਂ ਰੱਬ ਹੀ ਜਾਣਦਾ। ਤੇ ਇਸ ਤੋਂ ਬਾਅਦ ਦੇ ਵਿੱਚ ਸਾਈਂ ਬਾਕਰਪੁਰ ਵਾਲਿਆਂ ਬਾਰੇ ਇਸ ਭੈਣ ਨੇ ਆ ਕੇ ਵੱਡੇ ਖੁਲਾਸੇ ਕੀਤੇ ਨੇ ਤੇ ਇਹਨਾਂ ਕਿਹਾ ਕਿ ਸਾਈਂ ਬਾਕਰਪੁਰ ਵਾਲਿਆਂ ਦਾ ਸੁਭਾਅ ਬਹੁਤ ਹੀ ਵਧੀਆ ਤੇ ਉਹ ਇੱਕ ਚੰਗੇ ਇਨਸਾਨ ਨੇ। ਤੇ ਜੋ ਸਾਈਂ ਬਾਰੇ ਬੋਲ ਰਹੇ ਨੇ ਤੇ ਜੋ ਉਹਨਾਂ ਨੇ ਪਹਿਲਾਂ ਟਿਕਟੌਕ ਤੇ ਇੰਸਟਾ ਉੱਪਰ ਗੰਦ ਪਾਇਆ, ਪਹਿਲਾਂ ਉਹਨਾਂ ਵੱਲ ਇੱਕ ਨਜ਼ਰ ਮਾਰਨ ਤੇ ਉਸ ਤੋਂ ਬਾਅਦ ਦੇ ਵਿੱਚ ਸਾਈਂ ਦੇ ਨਾਲ ਗੱਲ ਕਰਨ।
ਤੇ ਦੂਜੀ ਗੱਲ ਜਿਹੜੀ ਉਹ ਬੋਲ ਰਹੀ ਆ ਜੀ, ਐਵੇਂ ਆ ਜੀ, ਉਵੇਂ ਆ ਜੀ, ਹੈਂ ਇਹ ਆ ਜੀ, ਮੈਂ ਤਾਂ ਦੋ ਵਜੇ ਉੱਥੇ ਗਈ। ਹੈਂ ਬਈ ਦੋ ਵਜੇ ਦਰਬਾਰ ਖੁੱਲ੍ਹਾ ਨਹੀਂ ਹੁੰਦਾ, ਸਾਨੂੰ ਇੰਨਾ ਟਾਈਮ ਹੋ ਗਿਆ ਜੁੜਿਆਂ ਨੂੰ, ਅਸੀਂ ਤਾਂ ਦੋ ਵਜੇ ਤੱਕ ਦਰਬਾਰ ਖੁੱਲ੍ਹਾ ਨਹੀਂ ਦੇਖਿਆ। ਤੇ ਜੇ ਤੂੰ ਗਈ ਵੀ ਆ ਤਾਂ ਤੇਰੇ ਘਰ ਦੇ ਕੋਈ ਰੂਲ ਰੈਗੂਲੇਸ਼ਨ ਹੈ ਨਹੀਂ ਕੁੜੀਆਂ ਲਈ ਵੀ ਤੂੰ ਦੋ ਵਜੇ ਤੂੰ ਦਰਬਾਰਾਂ 'ਚ ਘੁੰਮ ਰਹੀ ਆ? ਇਹ ਰੂਲ ਰੈਗੂਲੇਸ਼ਨ ਆ ਤੇਰੇ ਘਰ? ਤੇ ਪਹਿਲਾਂ ਆਪਣਾ ਰਿਕਾਰਡ ਚੈੱਕ ਕਰ ਵੀ ਕੀ ਆ, ਫੇਰ ਬਾਬਾ ਜੀ ਦੇ ਬਾਰੇ ਤੂੰ ਬੋਲੀ ਹੈ ਨਾ। ਤੇ ਲੋਕਾਂ ਲੋਕਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਉਹ ਤੁਹਾਨੂੰ ਕਿਉਂ ਮਾੜਾ ਲੱਗਦਾ ਹੈ ਬਈ? ਚੱਕ ਤਾਂ ਕੰਮ ਵੀਡੀਓ ਪੋਸਟ ਕਰਤੀਆਂ ਤੇ।